ਫਿਰ ਕੌਣ ਕੌਣ ਹੈ ਕੌਣ ਕੀ ਹੈ ਹਲੇ ਵੀ ਨਹੀਂ ਜੇ ਸਮਝਾਂਗੇ ਪੰਜਾਬ ਨੂੰ ਬਚਾ ਲਈਏ ਕੌਮ ਨੂੰ ਬਚਾ ਲਈਏ ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਬੜੀਆਂ ਤਾਕਤਾਂ ਆ ਗਈਆਂ ਬੜੀਆਂ ਤਾਕਤਾਂ ਇਹ ਜੀਆਂ ਆ ਗਈਆਂ ਜਿਨ੍ਹਾਂ ਦੀ ਸ਼ਕਲ ਅਕਾਲੀ ਦਲ ਮੰਗੂ ਪਹਿਰਾਵਾ ਬਣਾ ਲੈਣੇ ਆ ਗਰਮ ਗਰਮ ਨਾਰੇ ਦੇਣਗੇ ਆਪਾਂ ਸੋਚਦੀਆਂ ਆ ਇਹ ਇਨ੍ਹਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ ਹੁਣ ਤੁਸੀਂ ਦੱਸੋ ਸਿਮਰਜੀਤ ਸਿੰਘ ਮਾਨ ਜਿਹਨੇ ਲਗਾਤਾਰ ਨਾਲੇ ਇੱਕ ਪਾਸੇ ਖਾਲਿਸਤਾਨ ਦਾ ਨਾਅਰਾ ਲਾਈ ਜਾਂਦਾ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ ਆ ਦੋ ਗੱਲਾਂ ਦੋਗਲੀਆਂ ਗੱਲਾਂ ਕਿਵੇਂ ਆ ਸਿਮਰਜੀਤ ਸਿੰਘ ਮਾਨ ਜੁਬਾਨ ਤਾਂ ਜਬਦ ਹੋ ਗਈ ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਹੈ ਲੱਖ ਰੁਪਇਆ ਦਿਓ ਤੇ ਚਿੱਠੀ ਲੈ ਲਓ ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਇਆ ਲਾਊਗਾ ਉਹ ਪਾਰਟੀ ਕਿ ਤੁਹਾਡੇ ਵਾਸਤੇ ਲੜਾਈ ਲੜੂਗੀ ਅੱਜ ਮੈਂ ਹੁਣੀ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ ਕੱਲ ਖੇਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ 'ਚ 35 ਸਾਲ 25 ਸਾਲ ਦਾ ਪ੍ਰੋਲ ਵੀ ਨਹੀਂ ਮਿਲੀ 35 ਸਾਲ ਹੁਣ ਮੇਰਾ ਇੱਕ ਵੀਰ ਡਿਬੜੂਗਰ ਜੇਲ੍ਹ 'ਚ ਹੈ ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਲਈ ਕਿਉਂ ਨੂੰ ਛਡਾਓ ਉਹਨੂੰ ਛਡਾਓ ਉਹਨੂੰ ਛਡਾਓ ਯਾਰ ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ ਉਹ ਤੋਂ ਵੱਧ ਤਾਂ ਖੈਰਾ ਸਾਹਿਬ ਦੀ ਅੰਦਰ ਜੇਲ ਹੈ ਪਹਿਲੇ ਖੈਰਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ ਪਹਿਲੇ ਰਾਜਵਾਨਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਨਾ ਰਾਜਵਾਨਾ ਦੀ ਗੱਲ ਕਰਦੇ ਐ ਨਾ ਖੈਰਾ ਸਾਹਿਬ ਦੀ ਗੱਲ ਕਰਦੇ ਐ ਨਾ ਕੋਈ ਬੰਦੀ ਸਿੱਕਾਂ ਦੀ ਗੱਲ ਕਰਦੇ ਐ ਇੱਕੋ ਗੱਲ ਕਰਦੇ ਸਾਨੂੰ ਛਡਾਓ ਯਾਰ ਇੱਥੇ ਸਟੇਜ 'ਤੇ ਪੁੰਦਰ ਸਾਹਿਬ ਬੈਠੇ ਆ ਪੁੰਦਰ ਸਾਹਿਬ ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ੍ਹ 'ਚ ਕੱਟੇ ਆ 8 ਸਾਲ ਬਾਦਲ ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ ਕਿਤੇ ਬਾਦਲ ਸਾਹਿਬ ਦੇ ਪਰਿਵਾਰ ਤਾਂ ਨਹੀਂ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ ਸਾਡੇ ਬਾਪੂ ਨੂੰ ਛੱਡ ਦਿਓ ਯਾਰ ਕਾਲੀ ਦਲ ਦਾ ਇਤਿਹਾਸ ਹੈ ਕੌਮ ਦਾ ਇਤਿਹਾਸ ਹੈ ਨਾ ਅਸੀਂ ਜ਼ਮਾਨਤ ਮੰਗੀਏ ਨਾ ਅਸੀਂ ਭਰੋਲ ਤੇ ਆਈਏ ਕਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਐ ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਆਂ ਸਿਰ ਝਕਾਉਣ ਵਾਸਤੇ ਤਿਆਰ ਨਹੀਂ ਜਿਹੜੇ ਲੋਕਾਂ ਇੱਕ ਸਾਲ ਜੇਲ੍ਹ 'ਚ ਨਹੀਂ ਕਰ ਸਕਦੇ ਉਹ ਕੀ ਤੁਹਾਡੇ ਵਾਸਤੇ ਜਾਨਾ ਮਾਰ ਦੇਣਗੇ ਐਜ਼ ਅ ਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮਵਾਰੀਆਂ ਕਿਉਂਕਿ ਸ਼੍ਰੋਮਣੀ ਕਾਲੀ ਦਲ ਕੌਮ ਦੀ ਜਥੇਬੰਦੀ ਐ ਕੌਮ ਦੀ ਅਗਵਾਈ ਕਰ ਰਹੀ ਹੈ ਮੈਂ ਨਹੀਂ ਚਾਹੁੰਦਾ ਕਿ ਆਪਣੇ ਨੌਜਵਾਨਾਂ ਨੂੰ ਮਾਰਿਆ ਜਾਏ ਮੈਂ ਨਹੀਂ ਚਾਹੁੰਦਾ ਉਹ ਹਾਲਾਤ ਜਿਹੜੇ 30 ਸਾਲ ਪਹਿਲੇ ਸੀ ਸੰਤ ਹਰ ਲੰਗੋਵਾਲ ਸਾਹਿਬ ਨੂੰ ਜਿਨ੍ਹਾਂ ਨੇ ਉਸ ਹਲਾਤਾਂ ਵਿੱਚ ਸ਼ਹੀਦ ਕੀਤਾ ਕੀ ਤੁਸੀਂ ਚਾਹੁੰਦੇ ਹੋ ਹਾਲਾਤ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰਾਂ 'ਚ ਪੁਲਿਸ ਆ ਕੇ ਤੁਹਾਨੂੰ ਮਾਰੇ ਆਪਾਂ ਕਿੱਥੇ ਜਾ ਸਕਦੇ ਆ ਆਪਣਾ ਦੇਸ਼ ਹੈ ਕੀ ਆਪਾਂ ਸਾਰੇ ਚੱਕ ਕੇ ਅਮਰੀਕਾ ਚਲੇ ਜਾਵਾਂਗੇ ਕੀ ਆਪਾਂ ਕੈਨੇਡਾ ਚਲੇ ਜਾਵਾਂਗੇ ਆਪਣਾ ਦੇਸ਼ ਆ ਆਪਣਾ ਘਰ ਇਹਨੂੰ ਆਜ਼ਾਦ ਆਪਾਂ ਕਰਾਇਆ ਹੈ ਆਪ ਮੈਨੂੰ ਸਹੀ ਦੱਸਾਂ ਯੂਪੀ ਵਾਲੇ ਬਿਹਾਰ ਵਾਲੇ ਨੂੰ ਵੱਧ ਹੱਕਾ ਆਪਣਾ ਐ ਸੂਬੇ ਤੇ ਕਿਉਂਕਿ ਆਪਾਂ ਹੀ ਆਜ਼ਾਦ ਕਰਾਇਆ ਹੈ ਕਿਤੇ ਕੋਈ ਸੁਣਿਆ ਕੋਈ ਯੂਪੀ ਵਾਲਾ ਸ਼ਹੀਦ ਹੋਇਆ ਆਜ਼ਾਦੀ ਦੀ ਲੜਾਈ ਵਿੱਚ ਆਜ਼ਾਦੀ ਦੀ ਲੜਾਈ ਵਿੱਚ ਮੇਰੇ ਕੋਲ ਇਹ ਅੰਕੜੇ ਐ ਤੁਸੀਂ ਹੈਰਾਨ ਰਹਿ ਜੋਗੇ ਅੰਗਰੇਜ਼ਾਂ ਨੇ 121 ਲੋਕਾਂ ਨੂੰ ਫਾਂਸੀ ਦਿੱਤੀ ਸੀ ਆਜ਼ਾਦੀ ਦੀ ਲੜਾਈ ਵਿੱਚ 121 ਤੇ ਉਹਦੇ ਚੋਂ 93 ਸਿੱਖ ਸੀ ਦੇਖੋ ਪੂਰੇ ਦੇਸ਼ ਵਿੱਚ 121 93 ਸਿੱਖ 2646 ਲੋਕਾਂ ਨੂੰ ਉਮਰ ਕੈਦ ਦਿੱਤੀ 2646 ਲੋਕਾਂ ਨੂੰ ਪੂਰੇ ਦੇਸ਼ ਵਿੱਚ ਉਮਰ ਕੈਦ ਦਿੱਤੀ ਉਹ 92147 ਇਕੱਲੇ ਸਿੱਖ ਸੀ ਕਾਲਾ ਪਾਣੀ ਜੇਲ੍ਹ ਭਰਤਾ ਆਪਣੇ ਸਿੱਖਾਂ ਨੂੰ ਉੱਥੇ ਵਾੜ ਕੇ ਜਲਿਆਂਵਾਲਾ ਬਾਗ ਵਿੱਚ ਤਕਰੀਬਨ 1300 ਲੋਕਾਂ ਨੂੰ ਗੋਲੀ ਮਾਰ ਕੇ ਮਸ਼ੀਦ ਕੀਤਾ ਗਿਆ 800 ਉੱਥੇ ਸਿੱਖ ਸੀ ਤੁਸੀਂ ਬਹੁਤ ਲੋਕ ਇੱਥੇ ਹੋਣੇ ਆ ਜਿਹੜੇ ਪਾਕਿਸਤਾਨ ਤੋਂ ਛੱਡ ਕੇ ਇੱਥੇ ਆਏ ਆ ਤੁਸੀਂ ਦੇਖੋ ਕਿੰਨੇ ਸ਼ੀਸ਼ ਹੋ ਗਏ ਸਾਰੇ ਕੁਰਬਾਨੀਆਂ ਦਾ ਨੁਕਸਾਨ ਤਾਂ ਆਪਣਾ ਹੋਇਆ ਹੁਣ ਵੀ ਪਾਕਿਸਤਾਨ ਦੀ ਜੰਗ ਹੋਏ ਬੰਬ ਡਿੱਗਦੇ ਐ ਇੱਥੇ ਕਿਤੇ ਬੰਬ ਗੁਜਰਾਤ ਦੇ ਡਿੱਗਿਆ ਦੇਖਿਆ ਕਿਤੇ ਬੰਬ ਆਂਧਰਾ ਪ੍ਰਦੇਸ਼ ਡਿੱਗਿਆ ਦੇਖਿਆ ਬੰਬ ਡਿੱਗਦੇ ਐ ਇੱਥੇ ਤੇ ਮੈਂ ਪਿੱਛੇ ਜੇ ਅਸੀਂ ਪਾਰਲੀਮੈਂਟ ਵਿੱਚ ਇੱਕ ਵੀਰ ਨੇ ਕੁਐਸਚਨ ਪਾਇਆ ਕੀ ਦੇਸ਼ ਜਨਮ ਤੋਂ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਹੈ ਕਿਹੜੇ ਸੂਬੇ ਦੇੋਂ ਫੇਰ ਫੌਜੀ ਹੈ ਤੁਸੀਂ ਹੈਰਾਨ ਰਹਿ ਜਾਓਗੇ 60% ਤੋਂ ਵੱਧ ਫੌਜੀ ਜਿਹੜੇ ਸ਼ਹੀਦ ਹੋਏ ਹੈ ਦੇਸ਼ ਵਾਸਤੇ ਆਪਣੇ ਪੰਜਾਬ ਦੇ ਅੱਜ ਵੀ ਚਾਈਨਾ ਦੇ ਬਾਰਡਰ ਤੇ ਜੇ ਚੀਨੀਆਂ ਨੂੰ ਭਜਾਉਣ ਵਾਸਤੇ ਲੋੜ ਪੈਂਦੀ ਹੈ ਤੇ ਥੋੜੇ ਭਰਾਵਾਂ ਨੂੰ ਭੇਜ ਦਿਆ ਜਿਹੜੇ ਉੱਥੇ ਭਜਾਉਂਦੇ ਆ ਜਿਥੇ ਪੰਗਾ ਪੈ ਜੇ ਤੁਹਾਨੂੰ ਭਿਉਂਦੇ ਆ ਤੁਹਾਨੂੰ ਭੇਜਦੇ ਆ ਪਰ ਧੱਕਾ ਤੁਹਾਡੇ ਨਾਲ ਤੁਹਾਡਾ ਪਾਣੀ ਖੋਲਿਆ ਰਾਜਧਾਨੀ ਖੋਲੀ ਤੁਹਾਨੂੰ ਕੋਈ ਕੁਛ ਦੇਣ ਨੂੰ ਤਿਆਰ ਨਹੀਂ ਹੁਣ ਤੁਹਾਡੀ ਜਥੇਬੰਦੀ ਨੂੰ ਖਤਮ ਕਰ ਦਿੱਤਾ ਐ ਜੀਪੀਸੀ ਤੋੜ ਦਿੱਤੀ ਹੁਣ ਨਵੀਆਂ ਤਾਕਤਾਂ ਲਿਆ ਰਹੇ ਆ ਕਿ ਅਕਾਲੀ ਦਲ ਦੀ ਸ਼ਕਤੀ ਕੌਮ ਦੀ ਸ਼ਕਤੀ ਵੰਡੀ ਜਾਏ ਇਸ ਕਰਕੇ ਮੈਂ ਬੇਨਤੀ ਕਰਨ ਆਇਆ ਸਾਰੀ ਸੰਗਤ ਨੂੰ ਅੱਜ ਆ ਪੰਜ ਸੰਤ ਹਰਚੰਦ ਸਿੰਘ ਲੌਂਗਵਾਲੀ ਦੀ ਵਰਸੀ ਤੇ ਇਕੱਠੇ ਹੋਏ ਆਂ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਕੌਮ ਖਾਤਰ ਪੰਜਾਬ ਖਾਤਰ ਥੋੜੇ ਖਾਤਰ ਅੱਜ ਸ਼ਹੀਦਾਂ ਦੀ ਜਥੇਬੰਦੀ ਤੇ ਪਰਨ ਕਰਕੇ ਜਾਈਏ ਇਤਿਹਾਸ ਗਵਾਹ ਇੱਕੋ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਤੁਹਾਡੀ ਮਾਂ ਪਾਰਟੀ ਹੈ ਆਪਣੀ ਪਾਰਟੀ ਤਕੜੀ ਆਪਣੀ ਫੌਜ ਤਕੜੀ ਹੈ ਤੁਹਾਨੂੰ ਕੋਈ ਆਂਚ ਨਹੀਂ ਆਉਂਗੀ ਜੇ ਤੁਸੀਂ ਫੌਜ ਕਮਜ਼ੋਰ ਕਰਤੀ ਗੱਲਾਂ ਚ ਆ ਕੇ ਲਾਰਿਆਂ ਚ ਆ ਕੇ ਤੇ ਚੰਗੇ ਤੇ ਮਾੜੇ ਨੂੰ ਪਛਾਣ ਨਾ ਕੀਤਾ ਫਿਰ ਬਹੁਤ ਦੇਰ ਹੋ ਜੂਗੀ ਬਹੁਤ ਵੱਡਾ ਨੁਕਸਾਨ ਹੋ ਜੂਗਾ ਖਾਲਸਾ ਜੀ ਤੁਹਾਨੂੰ ਕੋਈ ਦੱਸਣ ਦੀ ਲੋੜ ਨਹੀਂ ਤੁਹਾਡੇ ਸਾਹਮਣੇ ਨਿਗਾਹ 'ਚ ਉਹ ਟੱਪੀਆਂ ਚੀਜ਼ਾਂ ਤੁਹਾਡੇ ਸਾਹਮਣੇ ਨਿਗਾਹ 'ਚ ਹੈ ਕਿਵੇਂ ਕਾਲੀ ਸਰਕਾਰਾਂ ਨੇ ਕਿਵੇਂ ਤਰੱਕੀ ਕਰਾਈ ਤੇ ਕਿਵੇਂ ਕਾਂਗਰਸ ਦੀ ਤੇ ਝਾੜੂ ਵਾਲੇ ਰੋਲ ਤਾਂ ਪੰਜਾਬ ਤੁਹਾਡੇ ਅੱਖਾਂ ਦੇ ਸਾਹਮਣੇ ਦਿਖ ਰਿਹਾ ਹੈ ਅੱਖਾਂ ਨਾਂ ਵਿੱਚੋ ਜਿੰਨੇ ਅਦਰ ਮਿਚੀਆਂ ਗਈਆਂ ਮਿਚੀਆਂ ਗਈਆਂ ਹੁਣ ਨਾ ਮਿਚੋ ਆਪਣੀ ਜਥੇਬੰਦੀ ਨੂੰ ਤਗੜਾ ਕਰ ਦਿਓ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਤੁਹਾਡੇ ਮੁਖ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਨੂੰ ਵਾਅਦਾ ਕਰਦਾ ਨਾ ਕਿਤੇ ਝੁਗੂੰਗਾ ਨਾ ਕਿਸੇ ਪੰਜਾਬ ਦੇ ਲੋਕਾਂ ਨੂੰ ਕੋਈ ਹਾਂ ਚੋਂ ਦਊਂਗਾ ਤੁਹਾਡੀ ਲੜਾਈ ਅੱਗੇ ਹੁੱਕੇ ਲੜੂੰਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ